ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤੇ ਟਾਈਮ ਹੋ ਗਿਆ ਛੇ ਬਿਆਲੀ ਦਾ। ਤੇ ਅੱਜ ਮਿੱਤਰੋ ਆਪਾਂ ਚਾਰ ਪੰਜ ਜਾਨਵਰ ਹੋਰ ਪਾਣੀ ਤੇ ਕਰਾਂਗੇ ਬਈ, ਤੇ ਇੱਕ ਦੋ ਸੁੱਕੇ ਛੱਡਾਂਗੇ। ਬਸ ਆਹ ਛੱਡ ਕੇ ਬਾਕੀ ਆਪਾਂ ਜਾਨਵਰ ਰੋਕਣੇ ਆ ਵੀ ਯਾਨੀ ਕਿ ਹਲੇ ਕੁਝ ਦਿਨਾਂ ਵਾਸਤੇ, ਉਹਨਾਂ ਨੂੰ ਬਈ ਫੇਰ ਕੱਢਾਂਗੇ। ਲਓ ਜੀ, ਆ ਪੰਜ ਕਬੂਤਰੀਆਂ ਬਈ ਆਪਾਂ ਹੋਰ ਪਾਣੀ ਤੇ ਕਰਤੀਆਂ, ਤੇ ਆ ਦੋ ਕਬੂਤਰਾਂ 'ਚ ਸੁੱਕੇ ਛੱਡਣ ਦੀ ਸਲਾਹ ਫੇਰ। ਤੇ ਚਲੋ ਆਜੋ ਮਾਰਦੇ ਆਂ ਬੱਲੇ। ਤੇ ਆਪਣੇ ਬਾਈ ਦੋ ਕੁ ਤੁਪਕੇ ਸ਼ਹਿਦ ਦੇ ਪਾ ਕੇ ਪਾਣੀ 'ਚ, ਤੇ ਸੱਤ ਐਮ ਐਲ ਦੇ ਹਿਸਾਬ ਤੇ ਪਾਣੀ ਲਾਤਾ ਇੱਕ ਕਬੂਤਰ ਨੂੰ ਬਈ। ਲਓ ਮਿੱਤਰੋ, ਪੰਜ ਪਾਣੀ ਤੇ ਤੇ ਦੋ ਸੁੱਕੇ ਆਹ ਬਈ ਛੱਡ ਤੇ। ਚਲੋ ਦੇਖਦੇ ਆ ਕੀ ਬਣਦਾ। ਮਿੱਤਰੋ ਜਾਨਵਰ ਆਪਣੇ ਆ ਫਿਰਦੇ ਬਈ, ਆਉਗੇ ਆ ਜਾਂਦੇ। ਤੇ ਟਾਈਮ ਬਈ ਹੋ ਗਿਆ ਹੋਊਗਾ ਸਾਢੇ ਨੌ ਤੋਂ ਉੱਤੇ ਬਈ। ਕਬੂਤਰ ਬਾਈ ਜੀ ਆਪਣੇ ਆ ਫਿਰਦੇ ਆ, ਇੱਕ ਮਿੰਟ, ਆ ਆਉਂਦੇ ਆ ਜੀ, ਹਲੇ ਸਾਰੇ ਹੀ ਫਿਰਦੇ ਆ ਬਾਈ। ਗਰਮੀ ਨੇ ਅੱਜ ਵੀ ਵੱਟ ਕੱਢ ਰੱਖਿਆ। ਤੇ ਟਾਈਮ ਹੋ ਗਿਆ ਬਾਈ ਦਸ ਉੱਨੀ ਦਾ। ਲਓ ਬਾਈ ਜੀ, ਅੱਜ ਬੰਦੀ ਵਾਲੇ ਜਾਨਵਰਾਂ ਨੂੰ ਵੀ ਬਦਾਮ ਪਾ ਦਈਏ ਟਾਈਮ ਨਾਲ। ਕਬੂਤਰ ਆ ਜੀ ਥੱਲੇ, ਇਹਨੂੰ ਵੀ ਧਰ ਦਈਏ। ਤੇ ਕਬੂਤਰੀ ਜੀ ਆਹ, ਤੇ ਇੱਕ ਆਹ ਬਾਈ ਜੀ। ਲਓ ਜੀ, ਇਹਨਾਂ ਨੂੰ ਚਾਰਾਂ ਨੂੰ ਕੇਰਾਂ ਪਾਤੇ, ਟਾਈਮ ਨਾਲ ਖਾਲੀ ਹੋਣਗੇ, ਤੜਕੇ ਟਾਈਮ ਨਾਲ ਛੱਡੇ ਜਾਣਗੇ। ਤੇ ਆਪਣੇ ਫੇਰ ਨੀਵੇਂ ਆ ਗਏ ਬਾਈ ਜੀ, ਸਾਰੇ ਫਿਰਦੇ ਆ ਹਲੇ। ਤੇ ਟਾਈਮ ਹੋ ਗਿਆ ਗਿਆਰਾਂ ਅਠਤਾਲੀ, ਦਸ ਅਠਤਾਲੀ ਸੌਰੀ। ਚਲੋ ਲੱਗ ਗਏ ਫੇਰ ਚੱਕਰ ਮਾਰਨ, ਜਦੋਂ ਬਹਿੰਦੇ ਆ ਦਿਖਾਉਣੇ ਆ ਬਾਈ। ਲਓ ਮਿੱਤਰੋ, ਜਾਨਵਰ ਆਪਣੇ ਫੇਰ ਨੀਵੇਂ ਆ ਗਏ ਬਈ, ਤੇ ਫਿਰਦੇ ਆ ਠੀਕ ਆ। ਕੇਰਾਂ ਤਾਂ ਦੇਖਦੇ ਆ ਕਦੋਂ ਬਹਿੰਦੇ ਆ। ਤੇ ਟਾਈਮ ਹੋ ਗਿਆ ਬਈ ਗਿਆਰਾਂ ਚਾਲੀ ਦਾ। ਜਾਨਵਰ ਆਪਣੇ ਆ ਫਿਰਦੇ ਆ ਬਈ ਖਿੰਡੇ ਜੇ, ਇੱਕ ਆਹ ਆ ਗਿਆ ਤੇ ਇੱਕ ਦੋ ਉੱਚੇ ਫਿਰਦੇ ਆ ਬਈ। ਆ ਦੇਖੋ ਆ ਗਏ। ਤੇ ਟਾਈਮ ਹੋ ਗਿਆ ਮਿੱਤਰੋ ਬਾਰਾਂ ਵੱਜ ਕੇ ਅੱਠ ਮਿੰਟ ਬਈ।
ਚਲੋ ਜਦੋਂ ਬਹਿੰਦੇ ਆ ਦਿਖਾਉਣੇ ਆ ਬਈ। ਲਓ ਬਈ, ਇੱਕ ਕਬੂਤਰ ਆਪਣੇ ਆ ਗਏ ਬਈ। ਦੋ, ਤਿੰਨ, ਚਾਰ, ਤਿੰਨ, ਚਾਰ ਬਈ। ਤਾਂ ਚਾਰ ਬਹਿ ਗਏ ਬਈ, ਦੋ ਸੁੱਕੇ, ਦੋ ਪਾਣੀ ਵਾਲੇ। ਬਾਰਾਂ ਅਠੱਤੀ ਤੇ ਬੈਠੇ ਆ ਬਈ ਇਹ। ਤੇ ਆ ਵੀ ਆ ਗਈ ਬਈ, ਪੰਜ। ਚਲੋ ਬਈ ਇਹਨਾਂ ਨੂੰ ਲਾਹੀਏ ਮਿੱਤਰੋ ਜੀ। ਦੋ, ਦੋ, ਚਾਰ, ਇੱਕ, ਪੰਜ। ਇੱਕ ਤਾਂ ਪਿਛਲੀ ਕਬੂਤਰੀ ਬਈ ਤੇ ਇੱਕ ਆਹ ਕਾਲੇ ਟੂਸੇ ਵਾਲੀ, ਇਹ ਬੈਠੇ ਆ ਬਈ ਹੁਣ ਇੱਕ ਵਜੇ। ਲਓ ਜੀ, ਬੰਦੀ ਵਾਲੇ ਜਾਨਵਰਾਂ ਨੂੰ ਤਾਂ ਬਈ ਬਦਾਮ ਪਾ ਕੇ ਛੱਡਤਾ ਸੀ ਖੁੱਡੇ 'ਚ, ਤੇ ਜਿਹੜੇ ਉੱਡ ਕੇ ਆਏ ਆ ਹੁਣ ਉਹਨਾਂ ਨੂੰ ਪਾ ਦਈਏ। ਲਓ ਵੀ ਮਿੱਤਰੋ, ਜਿਹੜੀਆਂ ਕਬੂਤਰੀਆਂ ਨੂੰ ਅੱਜ ਪਹਿਲੇ ਦਿਨ ਪਾਣੀ ਲਾਇਆ ਸੀ ਬਈ, ਉਹ ਵੀ ਖੁੱਡੇ ਛੱਡਤੀਆਂ ਪਾ ਕੇ ਬਦਾਮ। ਤੇ ਕਬੂਤਰ ਅੱਜ ਆਪਾਂ ਸੁੱਕੀ ਉਡਾਏ ਸੀ ਬਾਈ ਦੋ, ਉਹਨਾਂ ਨੂੰ ਦੇਖਦੇ ਹਾਂ ਕੱਲ ਨੂੰ ਪਾਣੀ ਲਾਵਾਂਗੇ। ਜਿਹੜੀਆਂ ਨੂੰ ਪਹਿਲਾਂ ਪਾਣੀ ਲੱਗੀ ਜਾਂਦਾ ਗਾ, ਚੌਥਾ ਪਾਣੀ ਹੋ ਜੂ, ਤੀਜਾ ਪਾਣੀ, ਤੀਜਾ ਚੌਥਾ ਪਾਣੀ ਹੋ ਜੂ ਕੱਲ ਨੂੰ ਬਾਈ ਉਹਨਾਂ ਤੀਜਾ, ਤੇ ਉਹਨਾਂ ਨਾਲ ਲਾਵਾਂਗੇ ਕੱਲ ਨੂੰ ਦੋ ਕਬੂਤਰਾਂ ਨੂੰ ਪਾਣੀ ਹੋਰ। ਲਓ ਮਿੱਤਰੋ, ਕਬੂਤਰ ਆਪਣੇ ਸੈੱਟ ਬੈਠੇ ਆ ਬਾਈ, ਤੇ ਪਾਣੀ ਚੱਕ ਦਈਏ। ਤੇ ਇੱਧਰ ਕਬੂਤਰੀਆਂ ਵੀ ਸੈੱਟ ਨੇ, ਇਹਨਾਂ ਦਾ ਵੀ ਪਾਣੀ ਚੱਕ ਦਈਏ। ਤੇ ਤੜਕੇ ਬਈ ਪਾਣੀ ਵਾਲੇ ਜਾਨਵਰ ਕੱਢਾਂਗੇ, ਦੇਖਦੇ ਹਾਂ ਇੱਕ ਅੱਧਾ ਨਵਾਂ ਵੀ ਕੱਢਾਂਗੇ। ਇਹ ਸੀ ਮਿੱਤਰੋ ਆਪਣੀ ਅੱਜ ਦੀ ਵੀਡੀਓ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਹੋਰ ਵੀਡੀਓ ਦੇਖਣ ਵਾਸਤੇ ਚੈਨਲ ਕਰ ਲਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।